ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਚਲਦੀ ਆ ਰਹੀ ਜਪਜੀ ਸਾਹਿਬ ਅਰਥ ਬੋਧ ਭਾਗ ਦੇ ਅੰਦਰ ਅੱਜ ਅਸੀਂ ਸਰਵਣ ਕਰਾਂਗੇ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਇ। ਚੰਗਾ ਨਾਉ ਰਖਾਇ ਕੈ, ਜਸ ਕੀਰਤ ਜਗ ਲੇ, ਜੇ ਤਿਸ ਨਦਰ ਨ ਆਵਈ, ਤਾਂ ਵਾਤ ਨ ਪੁੱਛੈ ਕੇ। ਗੁਰੂ ਨਾਨਕ ਪਾਤਸ਼ਾਹ ਜਿੱਥੇ ਸਿੱਧਾਂ ਨੂੰ ਬਚਨ ਕਰ ਰਹੇ ਨੇ, ਆਮ ਮਨੁੱਖ ਨੂੰ ਵੀ ਦੱਸਣਾ ਕਰ ਰਹੇ ਨੇ ਕਿ ਤੁਹਾਡੀ ਬਹੁਤ ਖੁਆਇਸ਼ ਹੈਗੀ ਵੀ ਤੁਹਾਡੀ ਉਮਰ ਵਧੇਰੀ ਹੋਵੇ। ਸਿੱਧਾਂ ਨੇ ਵਾਹਿਗੁਰੂ ਜੀ ਯੋਗ ਕਿਰਿਆ ਦੇ ਦੁਆਰਾ ਆਪਣੇ ਸਵਾਸ ਚੜ੍ਹਾ ਕੇ ਆਪਣੀ ਉਮਰ ਬਹੁਤ ਵੱਡੀ ਵੱਡੀ ਕੀਤੀ ਹੋਈ ਸੀ। ਬਹੁਤ ਉਮਰ ਤੱਕ ਉਹ ਜੀਵਿਤ ਰਹੇ ਔਰ ਐਸਾ ਹੋ ਵੀ ਸਕਦਾ ਹੈ ਯੋਗ ਕਿਰਿਆ ਦੇ ਨਾਲ। ਆਮ ਕਰਕੇ ਹਰ ਮਨੁੱਖ ਚਾਹੁੰਦਾ ਹੈ ਕਿ ਮੈਨੂੰ ਮੌਤ ਨਾ ਆਵੇ, ਮੈਂ ਜ਼ਿਆਦਾ ਉਮਰ ਜੀਆਂ ਔਰ ਦੁਨੀਆ ਦੇ ਸੁੱਖ ਲਵਾਂ। ਵਾਹਿਗੁਰੂ ਜੀ, ਬਰਥਡੇ ਵੀ ਜਿਹੜੇ ਮਨਾਉਂਦੇ ਆ, ਉਹਦੇ ਵਿੱਚ ਵੀ ਇਹੀ ਕਿਹਾ ਜਾਂਦਾ ਵੀ ਤੁਹਾਨੂੰ ਹੋਰ ਮੁਬਾਰਕਾਂ ਹੋਣ ਤੁਹਾਡੇ ਜਨਮ ਦਿਨ ਦੀਆਂ, ਵੀ ਤੁਹਾਡੀ ਉਮਰ ਹੋਰ ਵੱਡੀ ਹੋਵੇ। ਪਰ ਉਹ ਗੱਲ ਅਲੱਗ ਹੈ ਕਿ ਉਮਰ ਘਟ ਰਹੀ ਹੁੰਦੀ ਆ। ਗੁਰੂ ਪਾਤਸ਼ਾਹ ਕਹਿੰਦੇ ਨੇ, ਮਨੁੱਖ, ਤੇਰੀ ਇਸ ਚਾਹਤ ਨੂੰ ਮੈਂ ਬਰਕਰਾਰ ਰੱਖਦਾ, ਜੇ ਕਿਤੇ ਤੇਰੀ ਉਮਰ ਇੱਕ ਯੁੱਗ ਨਹੀਂ, ਚਾਰ ਯੁੱਗਾਂ ਦੇ ਬਰਾਬਰ ਹੋ ਜਾਵੇ ਔਰ ਉਸ ਤੋਂ ਵੀ 10 ਗੁਣਾ ਵੱਧ ਜਾਏ। ਆਰਜਾ ਕਹਿੰਦੇ ਨੇ ਉਮਰ ਨੂੰ। ਗੁਰੂ ਪਾਤਸ਼ਾਹ ਕਹਿੰਦੇ ਨੇ ਵਾਹਿਗੁਰੂ ਜੀ, ਤਕਰੀਬਨ ਇੱਕ ਜਿਹੜੀ ਯੁੱਗ ਦੀ ਉਮਰ ਦੱਸੀ ਜਾਂਦੀ ਆ, ਉਹ ਇਦਾਂ ਦੱਸਿਆ ਜਾਂਦਾ ਵੀ ਸਤਯੁਗ ਦੀ ਉਮਰ ਜਿਹੜੀ ਹੈ, ਉਹ 17,28,000 ਸਾਲ ਦੱਸੀ ਜਾਂਦੀ ਹੈ। ਇਥੇ ਤ੍ਰੇਤੇ ਦੀ ਔਸਤਨ ਉਮਰ ਜਿਹੜੇ ਜਿੰਨੇ ਵਰਸ਼ ਕਹੇ ਜਾਂਦੇ ਨੇ ਸਮਾਂ, ਉਹ ਕਿਹਾ ਜਾਂਦਾ ਹੈ 12,96,000। ਇਦਾਂ ਹੀ ਵਾਹਿਗੁਰੂ ਜੀ, ਦੁਆਪਰ ਦੀ ਉਮਰ ਜਿਹੜੀ ਹੈ, ਉਹ ਦੱਸੀ ਜਾਂਦੀ ਹੈ 8,64,000 ਔਰ ਕਲਯੁਗ ਦੀ ਜਿਹੜੀ ਉਮਰ, ਜਿੰਨੇ ਵਰਸ਼ ਦਾ ਦਾਇਰਾ ਹੈ, ਉਹ 4 ਲੱਖ ਤੇ ਵਾਹਿਗੁਰੂ ਜੀ 32,000 ਸਾਲ ਦੀ ਦੱਸੀ ਜਾਂਦੀ ਹੈ। ਗੁਰੂ ਪਾਤਸ਼ਾਹ ਕਹਿੰਦੇ ਨੇ, ਜੇ ਮਨੁੱਖ ਨੂੰ ਇਸ ਤੋਂ ਵੀ 10 ਗੁਣਾ ਹੋਰ ਲੰਬੀ ਉਮਰ ਜੀਣ ਨੂੰ ਮਿਲ ਜਾਏ, ਮਹਾਰਾਜ ਕਹਿੰਦੇ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਇ। ਨਵ ਖੰਡ, ਨੌ ਮਹਾਦਵੀਪ ਜਿਹੜੇ ਹੈਗੇ ਨੇ, ਉਥੋਂ ਤੱਕ ਤੇਰੇ ਨਾਮ ਦੀ ਪ੍ਰਸਿੱਧੀ ਹੋ ਜਾਏ। ਮਨੁੱਖ ਇਹ ਚਾਹੁੰਦਾ ਆ ਕਿ ਮੈਨੂੰ ਸਾਰੇ ਜਾਣਨ, ਮੇਰੇ ਨਾਮ ਦੀ ਚਰਚਾ ਹੋਵੇ। ਸੋਸ਼ਲ ਮੀਡੀਆ ਲੈ ਲਓ ਅਸੀਂ ਵਾਹਿਗੁਰੂ ਜੀ, ਜਿੰਨੀਆਂ ਸੋਸ਼ਲ ਸਾਈਟਸ ਹੈਗੀਆਂ ਨੇ ਜਾਂ ਦੁਨੀਆ ਦੇ ਵਿੱਚ ਨਾਮ ਸ਼ੋਹਰਤ ਕਮਾਉਂਦੇ ਆ, ਈਵਨ ਚੰਗੇ ਕਰਮ ਵੀ ਅਸੀਂ ਕਰਦੇ ਆ, ਕਿਤੇ ਨਾ ਕਿਤੇ ਇਹ ਜ਼ਰੂਰ ਹੁੰਦਾ ਹੈ ਸਾਡੀ ਪ੍ਰਸਿੱਧੀ ਹੋਵੇ, ਲੋਕੀ ਮੈਨੂੰ ਜਾਣਨ ਕਿ ਮੈਂ ਇਹ ਕੁਝ ਕਰਦਾ ਪਿਆ ਹਾਂ, ਮੈਂ ਬਹੁਤ ਚੰਗਾ ਹਾਂ, ਮੈਂ ਬੜਾ ਨਾਮਵਰ ਹਾਂ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਤੇਰੀ ਇਹ ਵੀ ਮੁਰਾਦ ਪੂਰੀ ਹੋ ਜਾਵੇ, ਤੈਨੂੰ ਸਾਰੇ ਪਾਸੇ ਲੋਕ ਜੈ ਜੈਕਾਰ ਕਰਦੇ ਹੋਣ ਔਰ ਤੇਰੇ ਨਾਮ ਨੂੰ ਲੈ ਕੇ ਲੋਕੀ ਅੱਗੇ ਵਧਣ। ਮਹਾਰਾਜ ਕਹਿੰਦੇ, ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ, ਚੰਗਾ ਨਾਉ ਰਖਾਏ ਕੈ, ਜਸ ਕੀਰਤ ਜਗ ਲੇ। ਮਹਾਰਾਜ ਕਹਿੰਦੇ, ਤੇਰਾ ਨਾਮਵਰ ਦੁਨੀਆ ਦੇ ਅੰਦਰ ਜਿਹੜਾ ਹੈ ਉਹ ਚੱਲਦਾ ਹੋਏ ਕਿ ਇਸ ਬੰਦੇ ਦਾ ਬੜਾ ਨਾਮ ਹੈ, ਤੇਰਾ ਨਾਮ ਦੀ ਸ਼ੋਹਰਤ ਵੱਧ ਜਾਏ, ਤੇਰੇ ਲੋਕਾਂ ਦੇ ਅੰਦਰ ਇੰਨਾ ਕੁ ਪਹਿਚਾਨਿਆ ਜਾਏ, ਅਲੱਗ ਤੋਂ ਚਿੰਨ੍ਹ ਪ੍ਰਾਪਤ ਹੋਵੇ, ਇਸ ਮਨੁੱਖ ਦਾ, ਇਸ ਨਾਮ ਦਾ ਬੰਦਾ ਇਹ ਤੇ ਬਹੁਤ ਸਤਿਕਾਰਯੋਗ ਹੈ। ਮਹਾਰਾਜ ਕਹਿੰਦੇ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚਲੈ ਸਭ ਕੋਏ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ। ਲੋਕਾਂ ਦੇ ਅੰਦਰ ਤੈਨੂੰ ਬਹੁਤ ਜਸ ਮਿਲੇ, ਵਡਿਆਈ ਮਿਲੇ। ਮਨੁੱਖ ਚਾਹੁੰਦਾ ਮੇਰੀ ਉਮਰ ਲੰਬੀ ਹੋਵੇ, ਮੈਨੂੰ ਦੂਰ ਦੂਰ ਤੱਕ ਲੋਕੀ ਜਾਣਨ, ਮੇਰਾ ਨਾਮ ਪਹਿਚਾਣਨ। ਵਾਹਿਗੁਰੂ ਜੀ, ਇਹ ਨਾਮ ਵਾਸਤੇ ਨਾ ਕਿ ਲੋਕੀ ਮੇਰਾ ਨਾਮ ਪਹਿਚਾਣਨ, ਕਈ ਵਾਰ ਲੜਾਈਆਂ ਤੱਕ ਹੋ ਜਾਂਦੀਆਂ, ਕਾਰਡ ਤੱਕ ਕਿ ਮੇਰਾ ਨਾਮ ਨਹੀਂ ਲਿਖਿਆ, ਜਾਂ ਕਿਸੇ ਸਮਾਗਮ ਤੇ ਜਾਣਾ ਹੈ, ਕਿਸੇ ਪ੍ਰੋਗਰਾਮ ਤੇ, ਮੇਰਾ ਨਾਮ ਉੱਥੇ ਮੈਂਸ਼ਨ ਨਹੀਂ ਕੀਤਾ। ਸੋ ਨਾਮ ਜੋ ਹੈ ਨਾ, ਇੱਕ ਇਨਸਾਨ ਦੀ ਪਹਿਚਾਨ ਹੈ, ਲੇਕਿਨ ਮਨੁੱਖ ਇੰਨਾ ਕੁ ਜ਼ਿਆਦਾ ਇਸ ਸਰੀਰ ਨੂੰ ਉਸ ਨਾਮ ਦੇ ਨਾਲ ਜੋੜ ਜਾਂਦਾ ਹੈ ਕਿ ਉਹ ਭੁੱਲ ਹੀ ਜਾਂਦਾ ਹੈ ਕਿ ਮੈਂ ਇਹ ਪੰਜ ਭੂਤਕ ਸਰੀਰ ਕੰਪਲੀਟ ਨਹੀਂ ਹੈ, ਇਹਦੇ ਅੰਦਰ ਇੱਕ ਰੂਹ ਵਸਦੀ ਹੈ, ਉਹ ਹੈਗਾ ਆ, ਤਾਂ ਕਿ ਮੈਂ ਉਸ ਨਾਮ ਦੇ ਇਰਦ ਗਿਰਦ ਹੀ ਨਾ ਘੁੰਮਦਾ ਰਵਾਂ। ਮਨੁੱਖ ਸਾਰੀ ਜ਼ਿੰਦਗੀ ਆਪਣੀ ਨੇਮ ਫੇਮ ਆਪਣਾ ਬਣਾਉਣ ਦੇ ਪਿੱਛੇ ਵਾਹਿਗੁਰੂ ਜੀ ਕੀ ਕੁਝ ਨਹੀਂ ਕਰਦਾ, ਲੇਕਿਨ ਅੰਤ ਵੇਲੇ ਇੱਥੋਂ ਖਾਲੀ ਜਾਂਦਾ ਹੈ। ਗੁਰੂ ਪਾਤਸ਼ਾਹ ਕਹਿੰਦੇ ਨੇ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚਲੈ ਸਭ ਕੋਏ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਵਾਤ ਨਾ ਪੁੱਛੈ ਕੇ। ਮਹਾਰਾਜ ਕਹਿੰਦੇ, ਲੇਕਿਨ ਜੇ ਉਸ ਕਰਤੇ ਪੁਰਖ ਨੂੰ ਤੇਰਾ ਨੇਮ, ਤੇਰਾ ਫੇਮ, ਤੇਰੇ ਚੰਗੇ ਕਰਮ, ਤੇਰੀ ਨਾਮ ਸ਼ੋਹਰਤ, ਤੇਰੀ ਇੰਨੀ ਆਯੂ, ਸਭ ਕੁਝ ਜੋ ਏਡੀ ਵਧੀ ਹੋਈ ਹੈ, ਇਹ ਉਹਦੀ ਨਜ਼ਰ, ਉਹਦੇ ਤਰਸ 'ਚ ਨਹੀਂ ਹੈ, ਉਹਦੇ ਕਿਰਪਾ ਦਾ ਤੂੰ ਪਾਤਰ ਨਹੀਂ ਬਣਿਆ, ਤੇ ਫਿਰ ਮਹਾਰਾਜ ਕਹਿੰਦੇ ਤੈਨੂੰ ਕੋਈ ਨਹੀਂ ਜਾਣਦਾ। ਮਹਾਰਾਜ ਕਹਿੰਦੇ, ਜੇ ਤਿਸ ਨਦਰ ਨਾ ਆਵਈ ਤਾਂ ਵਾਤ ਨਾ ਪੁੱਛੈ ਕੇ, ਤੈਨੂੰ ਕਿਸੇ ਨੇ ਕੁਝ ਨਹੀਂ ਪੁੱਛਣਾ, ਤੇਰੀ ਕੋਈ ਔਕਾਤ ਦਾ ਮਾਲਕ ਤੂੰ ਨਹੀਂ ਰਹਿਣਾ। ਤੂੰ ਭਾਵੇਂ ਜਿੰਨੇ ਮਰਜ਼ੀ ਲੋਕ ਦਿਖਾਵੇ ਦੇ ਚੰਗੇ ਕਰਮ ਕਰ, ਤੂੰ ਨਾਮ ਸ਼ੋਹਰਤ ਬਣਾ, ਦੁਨੀਆ ਦੇ ਅੰਦਰ ਵਡਿਆਈ ਖੱਟ, ਤੂੰ ਭਾਵੇਂ ਆਪਣੀ ਉਮਰ ਵਧਾ ਲੈ ਸਿੱਧ ਜੋਗ ਬਣ ਕੇ, ਜੋਗ ਕਿਰਿਆ ਕਰਕੇ, ਲੇਕਿਨ ਜੇ ਉਸ ਪਰਮੇਸ਼ਵਰ ਦੀ ਨਜ਼ਰ 'ਚ ਤੂੰ ਨਹੀਂ ਹੈ, ਭਾਵ ਤੂੰ ਉਸ ਦੀ ਕਿਰਪਾ ਦਾ ਪਾਤਰ ਨਹੀਂ ਬਣਿਆ, ਤੂੰ ਉਹਦਾ ਸ਼ੁਕਰਾਨਾ ਨਹੀਂ ਕਰਦਾ, ਤੂੰ ਉਹਦਾ ਸ਼ੁਕਰ ਨਹੀਂ ਕਰਦਾ, ਤੂੰ ਸਬਰ 'ਚ ਨਹੀਂ ਹੈ। ਵਾਹਿਗੁਰੂ ਜੀ, ਜਿਹੜਾ ਮਨੁੱਖ ਆਪੋ ਧਾਪੀ 'ਚ ਜੀਂਦਾ ਹੈ, ਉਹ ਕਦੇ ਵੀ ਇਹ ਨਹੀਂ ਮੰਨਦਾ ਕਿ ਜੋ ਕੁਝ ਕਰਨ ਵਾਲਾ ਹੈ ਉਹ ਵਾਹਿਗੁਰੂ ਹੈ। ਉਹ ਇਹੀ ਕਹਿੰਦਾ, ਮੈਂ ਕੀਤਾ, ਮੇਰੇ ਕੀਤੇ ਹੋਇਆ। ਐਸਾ ਮਨੁੱਖ ਜੋ ਖੁਦ ਨੂੰ ਅੱਗੇ ਰੱਖਦਾ ਹੈ, ਉਹ ਕਦੇ ਵੀ ਪਰਮਾਤਮਾ ਦਾ ਸ਼ੁਕਰਗੁਜ਼ਾਰ ਹੋ ਹੀ ਨਹੀਂ ਸਕਦਾ। ਸੋ ਵਾਹਿਗੁਰੂ ਜੀ, ਜਿਹੜਾ ਨਾਸ਼ੁਕਰਾ ਹੁੰਦਾ ਹੈ ਨਾ, ਉਸ ਦੇ ਕੀਤੇ ਹੋਏ ਸਾਰੇ ਕੰਮ ਬਿਲਕੁਲ ਵਿਅਰਥ ਚਲੇ ਜਾਂਦੇ ਨੇ। ਸੋ ਆਓ, ਗੁਰੂ ਪਾਤਸ਼ਾਹ ਦੇ ਕਥਨ ਅਨੁਸਾਰ ਅਸੀਂ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣੀਏ, ਪਰਮਾਤਮਾ ਦਾ ਸ਼ੁਕਰ ਕਰੀਏ, ਕੋਸ਼ਿਸ਼ ਕਰੀਏ ਕਿਸੇ ਮਨੁੱਖ ਦੀ ਨਜ਼ਰ 'ਚ ਆਈਏ ਭਾਵੇਂ ਨਾ, ਪਰ ਪਰਮਾਤਮਾ ਆਪਣੇ ਗੁਰੂ ਦੀ ਨਜ਼ਰਾਂ 'ਚ ਜ਼ਰੂਰ ਆਈਏ, ਚੰਗੇ ਕਰਮ ਕਰੀਏ, ਸੇਵਾ ਕਰੀਏ ਔਰ ਹਾਂ, ਨਾਮ ਜ਼ਰੂਰ ਜਪੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।